ਸਤਿ ਸ੍ਰੀ ਅਕਾਲ ਤੇ।
ਇਧਰ ਫੜ, ਤੈਨੂੰ ਦੱਸਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ।
ਇਹਦੇ ਉੱਪਰ ਵੇਖੀ ਭਲਾ ਵੀਰ। ਵੇਖਿਓ ਭਲਾ। ਹੈਗੇ ਹੈਗੇ ਜੀ।
ਚੱਲ ਮਨਦੀਪ, ਚਲੋ ਉੱਤੇ ਆ ਲੈ, ਬਣਾ ਵੀਡੀਓ ਬਣਾ। ਇਧਰ ਫੜ, ਤੈਨੂੰ ਦੱਸਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ, ਤੈਨੂੰ ਬੰਦੇ ਦਾ ਪੁੱਤ ਬਣਾ।
ਤੇ ਉੱਪਰ ਸੁੱਟ ਦੇਣੇ ਨੇ। ਇਹਦੇ ਉੱਪਰ ਵੇਖੀ ਭਲਾ ਵੀਰ। ਵੇਖਿਓ ਭਲਾ। ਹੈਗੇ ਹੈਗੇ ਜੀ। ਫੜ ਫੜ, ਲਾ ਲਾ ਤੂੰ ਲਾਈ। ਚਲੋ ਯਾਰ।
ਚੱਲ ਮਨਦੀਪ, ਚਲੋ ਉੱਤੇ ਆ ਲੈ, ਬਣਾ ਵੀਡੀਓ ਬਣਾ।